ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Simran ਦੀ ਰਸੋਈ 'ਚ। ਤੇ ਅੱਜ ਜੀ ਆਪਾਂ ਬਣਾਵਾਂਗੇ ਸੱਕਰਕੰਦੀ ਦੀ ਚਾਟ। ਸੱਕਰਕੰਦੀ ਦੀ ਚਾਟ ਬਣਾਉਣ ਵਾਸਤੇ ਆਪਾਂ ਸੱਕਰਕੰਦੀ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਮਿੱਟੀ ਸਾਰੀ ਲਾਹ ਲਈ ਆ। ਹੁਣ ਇਹਨੂੰ ਆਪਾਂ ਉਬਾਲ ਲੈਂਦੇ ਆ। ਤੁਸੀਂ ਚਾਹੋ ਤੇ ਇਹਨੂੰ ਭੁੰਨ ਕੇ ਵੀ ਬਣਾ ਸਕਦੇ ਜੇ। ਆਪਾਂ ਇਸ ਤਰ੍ਹਾਂ ਇਹਨੂੰ ਪਤੀਲੇ 'ਚ ਪਾਣੀ ਪਾ ਕੇ ਉਬਾਲ ਲਵਾਂਗੇ। ਤੁਸੀਂ ਚਾਹੋ ਤਾਂ ਇਹਨੂੰ ਇੱਕ ਵਿਸਲ ਵੀ ਲਵਾ ਸਕਦੇ ਜੇ ਕੁੱਕਰ 'ਚ ਪਾ ਕੇ, ਪਰ ਇਹ ਜ਼ਿਆਦਾ ਕੁੱਕ ਹੋ ਜਾਂਦੀ ਆ, ਫਿਰ ਉਹ ਸਵਾਦ ਨਹੀਂ ਬਣਦੀ। ਇਸ ਕਰਕੇ ਆਪਾਂ ਇਹਨੂੰ ਪਤੀਲੇ 'ਚ ਹੀ ਪਾਣੀ ਪਾ ਕੇ ਉਬਾਲਾਂਗੇ। ਸੱਕਰਕੰਦੀ ਨੂੰ ਜੀ ਉਬਾਲਣ ਵਾਸਤੇ ਆਪਾਂ ਗੈਸ ਤੇ ਰੱਖ ਦਿੱਤਾ ਏ ਤੇ ਇੱਧਰ ਆਪਾਂ ਤਵੇ ਤੇ ਪਾ ਕੇ ਇੱਕ ਚਮਚ ਜੀਰੇ ਦਾ ਲੈ ਕੇ ਭੁੰਨ ਲਿਆ ਏ ਤੇ ਇਹਨੂੰ ਹੁਣ ਆਪਾਂ ਪੀਸ ਕੇ ਪਾਊਡਰ ਬਣਾ ਲੈਂਦੇ ਆ। ਜੀਰੇ ਨੂੰ ਪੀਸ ਕੇ ਜੀ ਆਪਾਂ ਇਸ ਤਰ੍ਹਾਂ ਪਾਊਡਰ ਬਣਾ ਲਿਆ ਏ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਸੱਕਰਕੰਦੀ ਦੀ ਚਾਟ ਬਣਾਉਣ ਵਾਸਤੇ ਜੀ ਆਪਾਂ ਥੋੜ੍ਹੀ ਜਿਹੀ ਇਮਲੀ ਭਿਉਂ ਕੇ ਰੱਖੀ ਸੀ ਤੇ ਇਹਨੂੰ ਹੁਣ ਆਪਾਂ ਛਾਣ ਕੇ ਇਹਦਾ ਪਲਤ ਸਾਰਾ ਕੱਢ ਲੈਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਚਮਚ ਦੇ ਨਾਲ ਉੱਪਰੋਂ ਚੰਗੀ ਤਰ੍ਹਾਂ ਮਸਲ ਮਸਲ ਕੇ, ਚਟਨੀ ਆਪਾਂ ਨੂੰ ਥੋੜ੍ਹੀ ਜਿਹੀ ਚਾਹੀਦੀ ਆ। ਆਪਾਂ ਨਾਲ ਨਾਲ ਹੀ ਜਿਹੜੀ ਵੀ ਜਦੋਂ ਵੀ ਕੋਈ ਚਾਟ ਬਣਾਈਏ ਚਟਨੀ ਬਣਾ ਲੈਂਦੇ ਆ। ਜੇ ਤੁਸੀਂ ਜ਼ਿਆਦਾ ਚਟਨੀ ਬਣਾਉਣੀ ਹੈ ਤੇ ਜ਼ਿਆਦਾ ਇਮਲੀ ਭਿਉਂ ਕੇ ਉਹਨੂੰ ਕਾੜ ਕੇ ਵੀ ਚਟਨੀ ਬਣਾ ਸਕਦੇ ਜੇ। ਤੇ ਆਪਾਂ ਨੂੰ ਥੋੜ੍ਹਾ ਜਿਹਾ ਖੱਟਾਪਣ ਚਾਹੀਦਾ ਹੈ ਚਾਟ ਦੇ ਵਿੱਚ ਪਾਉਣ ਵਾਸਤੇ, ਤੇ ਆਪਾਂ ਇਹਨੂੰ ਕਾੜਾਂਗੇ ਨਹੀਂ, ਇਸ ਤਰ੍ਹਾਂ ਹੀ ਇਹਨੂੰ ਜੂਸ ਕਰਾਂਗੇ। ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲੈਂਦੇ ਹਾਂ। ਇਮਲੀ ਦੇ ਪਲਤ ਨੂੰ ਜੀ ਆਪਾਂ ਛਾਣ ਲਿਆ ਏ। ਹੁਣ ਆਪਾਂ ਇਹਦੇ ਵਿੱਚ ਮਸਾਲੇ ਰਲਾ ਦਿੰਦੇ ਹਾਂ। ਮਸਾਲਿਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ, ਸਫੇਦ ਨਮਕ, ਚਾਟ ਮਸਾਲਾ, ਲਾਲ ਮਿਰਚ, ਆਮਚੂਰ ਦਾ ਪਾਊਡਰ, ਭੁੰਨਿਆ ਹੋਇਆ ਜੀਰਾ, ਇੱਕ ਚਮਚ ਚੀਨੀ ਦਾ। ਜਿੰਨੀ ਕੁ ਆਪਾਂ ਚਟਨੀ ਬਣਾਉਣੀ ਆ ਉਸ ਹਿਸਾਬ ਦੇ ਨਾਲ ਆਪਾਂ ਮਸਾਲੇ ਲੈ ਲਵਾਂਗੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਚੀਨੀ ਵੀ ਆਪਣੀ ਚੰਗੀ ਤਰ੍ਹਾਂ ਇਹਦੇ ਵਿੱਚ ਖੁਰ ਜਾਊਗੀ, ਮਿਕਸ ਹੋ ਜਾਊਗੀ। ਲਓ ਜੀ, ਸੱਕਰਕੰਦੀ ਦੀ ਚਾਟ ਬਣਾਉਣ ਵਾਸਤੇ ਆਪਣੀ ਚਟਨੀ ਤਿਆਰ ਆ। ਸੱਕਰਕੰਦੀ ਨੂੰ ਜੀ ਉਬਾਲ ਕੇ ਆਪਾਂ ਠੰਡਾ ਕਰ ਲਿਆ ਏ। ਹੁਣ ਆਪਾਂ ਇਹਦਾ ਛਿਲਕਾ ਲਾਹ ਲੈਂਦੇ ਆ।
ਸ਼ੱਕਰਕੰਦੀ ਨੂੰ ਜੀ ਆਪਾਂ ਛਿੱਲ ਲਿਆ, ਹੁਣ ਆਪਾਂ ਇਹਦੇ ਪੀਸ ਕਰ ਲਵਾਂਗੇ। ਛੋਟੇ ਛੋਟੇ ਪੀਸ ਕਰਾਂਗੇ ਆਪਾਂ। ਤੁਸੀਂ ਚਾਹੋ ਤਾਂ ਜਿੱਦਾਂ ਮਰਜ਼ੀ ਆਪਣੀ ਮਰਜ਼ੀ ਦੇ ਹਿਸਾਬ ਨਾਲ ਕੱਟ ਸਕਦੇ ਜੇ, ਜਿਸ ਵੀ ਸ਼ੇਪ ਦੇ ਵਿੱਚ ਕੱਟਣਾ ਚਾਹੋ। ਆਪਾਂ ਇਸ ਤਰ੍ਹਾਂ ਗੋਲ ਗੋਲ ਕੱਟ ਲਵਾਂਗੇ। ਸ਼ੱਕਰਕੰਦੀ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਇਮਲੀ ਦਾ ਪਾਣੀ ਮਿਲਾ ਦੇਵਾਂਗੇ, ਚਟਨੀ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਸ਼ੱਕਰਕੰਦੀ 'ਚ ਇਮਲੀ ਦੀ ਚਟਨੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ ਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ, ਚਾਟ ਮਸਾਲਾ ਪਾ ਕੇ ਮਸਾਲਾ ਬਣਾਇਆ ਸੀ, ਇਹ ਪਾ ਦਿੰਨੇ ਆ। ਥੋੜ੍ਹੀ ਥੋੜ੍ਹੀ ਕਟੋਰੀਆਂ 'ਚ ਚਾਟ ਪਾ ਕੇ ਜੀ ਬੱਚਿਆਂ ਨੂੰ ਦੇ ਦਿੰਨੇ ਆ। ਸ਼ੱਕਰਕੰਦੀ ਦੀ ਠੇਲੇ ਵਰਗੀ ਚਾਟ ਜੀ ਆਪਣੀ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਏ ਤੇ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ ਜੀ।